ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਸੋ ਅੱਜ ਮੈਂ ਲੈ ਕੇ ਆਇਆ ਆਪਣੀ ਗੱਡੀ ਤੇ ਰਾਤ ਦਾ ਟਾਈਮ ਹੋ ਗਿਆ ਹੈ 9:40 ਤੇ ਮੈਂ ਜਾ ਰਿਹਾ ਅੱਜ ਫਿਲਮ ਦੇਖਣ। ਚਲੋ ਬੁਲਾਵਾ ਆਇਆ ਹੈ, ਖੁੱਲ ਜਾ ਸਿਮ ਸਿਮ। ਬਾਕੀ ਪੈਨੇ ਆਪਾਂ ਆਪਣੀ ਗੱਡੀ ਦੇ ਵਿੱਚ। ਸੋ ਬਾਕੀ ਮੈਂ ਆ ਇਕੱਲਾ ਅੱਜ ਤੇ ਕਾਫੀ ਦਿਨ ਤੋਂ ਪਲਾਨ ਸੀ ਮੇਰਾ, ਸਿੱਧਾ ਗੱਡੀ ਸਟਾਰਟ। ਸੋ ਕਾਫੀ ਦਿਨ ਤੋਂ ਮੇਰਾ ਪਲਾਨ ਸੀ ਕਿ ਮੈਂ ਜਾਵਾਂ ਫਿਲਮ ਦੇਖਣ ਵਾਸਤੇ ਤੇ ਬਟ ਮੇਰਾ ਕੋਈ ਉਹ ਹੀ ਨਹੀਂ ਸੀ ਬਣ ਰਿਹਾ। ਸੋ ਬਾਕੀ ਮੈਂ ਚੱਲ ਪਿਆ ਹੁਣ ਆਪਣੇ ਪ੍ਰਾਈਮ ਵੱਲ, ਰਸਤੇ 'ਚ ਮੇਰੇ ਦੋਸਤ ਨੇ ਮੈਨੂੰ ਮਿਲਣਾ ਹੈ। ਸੋ ਫਾਈਨਲੀ ਆ ਚੁੱਕੇ ਆ ਅਸੀਂ ਆਪਣੇ ਪ੍ਰਾਈਮ 'ਚ ਤੇ ਅੰਦਰ ਨੂੰ। ਸੋ ਫਾਈਨਲੀ ਆ ਗਏ ਅਸੀਂ ਪ੍ਰਾਈਮ ਦੇ ਵਿੱਚ। ਟਾਈਮ ਥੋੜਾ ਜ਼ਿਆਦਾ ਹੋ ਗਿਆ, ਬਟ ਪਤਾ ਨਹੀਂ ਹੁਣ ਟਿਕਟ ਮਿਲੇਗੀ ਕਿ ਨਹੀਂ ਮਿਲੇਗੀ, ਉਹ ਤੇ ਹੁਣ ਜਾ ਕੇ ਵੇਖਣਾ ਪੈਣਾ। ਦੇਖੋ ਗਾਇਜ਼, ਕਿੰਨਾ ਵਧੀਆ ਨਾਈਟ ਵਿਊ ਹੈ ਇੱਥੇ, ਕਿਆ ਬਾਤ ਹੈ। ਤਕਰੀਬਨ ਦੁਕਾਨਾਂ ਬੰਦ ਹੋ ਗਈਆਂ ਯਾਰ ਅੱਜ। ਬਾਕੀ ਵੇਖਨੇ ਆ, ਉੱਥੋਂ ਟਿਕਟ ਪੁੱਛਨੇ ਆ ਭਾਈ ਕਿੰਨੇ ਮਿੰਟ ਦੀ ਫਿਲਮ ਚੱਲੀ ਗਈ ਹੈ। ਯਾਰ ਅੱਧੇ ਘੰਟੇ ਦੀ ਮੂਵੀ ਲੰਘ ਗਈ, ਫਿਰ ਵੀ ਮਜਬੂਰੀ 'ਚ ਦੇਖਣੀ ਪੈਣੀ।
ਪਰ ਮੰਮਾ, ਆਮ ਸੋ ਟਾਇਰਡ।
ਉਹ ਕੋਈ ਹੈ ਹੀ ਨਹੀਂ ਉੱਪਰ।
ਪਤਾ ਵਿਆਹ 'ਚ ਕੱਲ ਮੈਂ ਕਿੰਨਾ ਨੱਚੀ ਆ।
ਫਿਰ ਥੋੜਾ ਨੱਚ ਲੈਣਾ ਸੀ ਬੇਟਾ। ਤੂੰ ਵਾਪਸ ਨਹੀਂ ਆਉਣਾ, ਤੂੰ ਉਹਦੇ ਨਾਲ ਹੀ ਰਹਿ।
ਟੌਪ ਤੇ ਜਾਣਾ ਹੈ।
ਠੀਕ ਹੈ।
ਯਾਰ ਅੱਧੇ ਘੰਟੇ ਦੀ ਮੂਵੀ ਲੰਘ ਗਈ, ਕੋਈ ਫਿਲਮ ਦਾ ਸਵਾਦ ਨਹੀਂ ਆਣਾ, ਫਿਰ ਵੀ ਕੋਈ ਚੱਕਰ ਨਹੀਂ, ਵੇਖੀ ਜਾਂਦੇ ਹਾਂ ਥੋੜੀ ਬਾਹਲੀ।
ਫੋਰਐਵਰ ਟ੍ਰੈਂਡਿੰਗ ਕਿਉਂ ਨਹੀਂ? ਨਾ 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 ਨਾ।
ਮੈਂ ਆ ਗਿਆ ਬਾਹਰ ਪਾਣੀ ਲੈਣ। ਇੰਟਰਵੈਲ ਹੁਣ ਹੋਇਆ, ਅੱਧੀ ਫਿਲਮ ਅਜੇ ਪੂਰੀ ਤਰ੍ਹਾਂ ਗਈ ਨਹੀਂ ਹੈਗੀ, ਥੋੜੀ ਜਿਹੀ ਬਚ ਗਈ ਸੀ। ਹੁਣ ਮੈਂ ਜਾਣਾ ਉੱਥੋਂ ਪਾਣੀ ਲੈਣਾ ਪਾਣੀ। ਤੇ ਮੈਂ ਆ ਗਿਆ ਟੋਇਲਟ। ਮਿੱਤਰੋ, ਇੱਕ ਸੀਰੀਅਸਲੀ ਗੱਲ ਦੱਸਾਂ, 35 ਰੁਪਏ ਦੀ ਪਾਣੀ ਦੀ ਬੋਤਲ, ਪੂਰੇ 35 ਰੁਪਏ ਦੀ ਪਾਣੀ ਦੀ ਬੋਤਲ। ਤਿੰਨ ਬੰਦੇ ਆ, ਬੋਤਲ ਵੀ ਜ਼ਿਆਦਾ ਵੱਡੀ ਨਹੀਂ, ਐਡੀ ਕੁ ਬੋਤਲ, ਥੋੜੀ ਜਿਹੀ ਵੱਡੀ ਲਾ ਲਓ, ਐਡੀ ਕੁ ਬੋਤਲ ਸਿਰਫ ਉਹ 35 ਰੁਪਏ ਦੀ। ਤਿੰਨ ਅਸੀਂ ਬੰਦੇ ਆ, ਦੋ ਦੋ ਘੁੱਟ ਮਾਰੇ, ਉਹ 'ਚੋਂ ਕਿੰਨਾ ਕੁ ਬਚੇਗਾ? ਇਹ ਤੋਂ ਚੰਗਾ ਫਿਰ ਮੈਂ ਕੋਂਬੋ ਹੀ ਕਰਵਾ ਲਿਆ, ਮੈਂ ਕੋਂਬੋ ਹੀ ਠੀਕ ਹੈ, ਪਾਣੀ ਕੌਣ ਪੀਏਗਾ? ਸੋ ਗਾਇਜ਼, ਇਹ ਉਹ ਬੋਤਲ, ਸੀਰੀਅਸਲੀ ਦੇਖੋ, 35 ਰੁਪਏ ਦੀ ਬੋਤਲ।
ਟਾਈਮ ਟਾਈਮ ਨਹੀਂ ਦਿੱਤਾ ਤੁਸੀਂ ਮਿਸਟਰ ਵਿਕਰਮ।
ਇਹ ਉਹ ਬੋਤਲ। ਫਿਲਮ ਵੀ ਚੱਲ ਪਈ ਯਾਰ।
ਤੁਸੀਂ ਉਹਨੂੰ ਵੱਡੀਆਂ ਚੀਜ਼ਾਂ ਲੈ ਕੇ ਦਿੰਦੇ ਰਹੇ।
ਫਿਲਮ ਦੁਬਾਰਾ ਤੋਂ ਚੱਲ ਗਈ।
ਆ ਦੇਖੋ, ਕਿੰਨੀ
ਖਾ ਲਓ ਬਰਗਰ
ਵਾਓ,
ਸੋਹਣੀ ਜੋੜੀ ਹੈ ਨਾ।
ਗਾਇਜ਼, ਬਰਗਰ ਖਾ ਲਓ।
ਬਹੁਤ ਸੋਹਣੀ। ਵੈਸੇ ਜੋੜੀ ਤਾਂ ਤੇਰੀ ਤੇ ਦਿਲਰਾਜ ਦੀ ਵੀ ਬਹੁਤ ਸੋਹਣੀ ਲੱਗੂਗੀ।
200 ਦਾ ਬਰਗਰ, 200 ਦਾ।
ਦੇਖੋ ਗਾਇਸ, ਸਾਰਾ ਪੰਡਾਲ ਹੀ ਖਾਲੀ ਹੈ। ਇੱਧਰ ਵੀ ਕੋਈ ਨਹੀਂ ਹੈ, ਉੱਪਰ ਵੀ ਕੋਈ ਨਹੀਂ ਹੈਗਾ, ਨੀਚੇ ਤੇ ਕੋਈ ਹੈ ਹੀ ਨਹੀਂ। ਪੂਰੇ ਥੀਏਟਰ ਦੇ ਵਿੱਚ ਇੱਕ ਮੈਂ ਔਰ ਮੇਰਾ ਦੋਸਤ ਹਾਂ ਤੇ ਚਾਰ ਪੰਜ ਜੋੜੀਆਂ ਹੋਰ ਹੋਣੀਆਂ ਨੇ, ਪੰਜਾਬੀ ਬੰਦੇ ਨੇ, ਉਹ ਹੀ ਨੇ ਬਸ, ਬਾਕੀ ਸਾਰਾ ਥੀਏਟਰ ਹੀ ਖਾਲੀ ਹੈ। ਫਿਲਮ ਹੋ ਗਈ ਪੂਰੀ ਖਤਮ। ਵਧੀਆ ਸੀ ਫਿਲਮ, ਪਰ ਮੈਨੂੰ ਨੀਂਦ ਆ ਰਹੀ ਏ, ਮੈਂ ਹੁਣ ਜਾਣਾ ਘਰ। ਫਿਲਮ ਬਹੁਤ ਵਧੀਆ ਸੀ। ਸੋ ਬਾਕੀ ਹੁਣ ਅਸੀਂ ਜਾ ਰਹੇ ਹਾਂ ਗੱਡੀ 'ਚ। ਮੌਸਮ ਠੰਡਾ ਹੋ ਗਿਆ, ਠੰਡ ਲੱਗ ਰਹੀ ਕਾਫੀ। ਆਏ। ਸੋ ਬਾਕੀ ਮੈਂ ਜਾ ਰਿਹਾ ਗੱਡੀ ਦੇ ਕੋਲ। ਮੈਨੂੰ ਤੇ ਬਾਹਲੀ ਨੀਂਦ ਆ ਗਈ ਹੈ। ਮੈਂ ਸੋਚਿਆ ਸੀ ਵੀਡੀਓ ਵਾਡੀਓ ਬਣਾਵਾਂਗਾ, ਵੀਡੀਓ ਵੀ ਨਹੀਂ ਬਣੀ। ਹਾਂ ਵੀ ਬਹਿਣਾ ਪੈਣਾ। ਹਾਏ ਰੱਬਾ। ਫਿਲਮ ਜ਼ਿਆਦਾ ਘੈਂਟ ਸੀ, ਇੰਟਰਸਟਿੰਗ ਸੀਗੀ ਫਿਲਮ। ਤੇ ਬਹਿ ਜਾਓ ਬਾਈ, ਬਹਿ ਜਾਓ। ਸੋ ਬਾਕੀ ਹੁਣ ਅਸੀਂ ਜਾਂਦੇ ਹਾਂ ਪ੍ਰਾਈਮ ਚੋਂ ਬਾਹਰ, ਜਾਨਾ ਮੈਂ ਘਰ। ਸੋ ਬਾਕੀ ਮੈਂ ਹੁਣ ਜਾਂਦੇ ਆਪਣੇ ਘਰ। ਨੀਂਦ ਬਾਹਲੀ ਜ਼ਿਆਦਾ, ਉਹ ਕੁੱਤੇ ਪੈ ਗਏ ਪਿੱਛੇ। ਕੁੱਤੇ ਦੇ ਪਿੱਛੇ ਕੁੱਤੇ ਕਿਵੇਂ ਪੈ ਸਕਦੇ ਨੇ?
ਸ਼ਕਲ ਦੇਖ ਕੇ ਭੌਂਕਾ।
ਸੋ ਬਾਕੀ ਮੈਂ ਆ ਗਿਆ ਬਾਈਪਾਸ ਤੇ, ਸਾਡਾ ਬੰਦਾ ਗਿਆ ਸਾਡੇ ਤੇ ਚਾਹ ਲੈਣ ਵਾਸਤੇ। ਤੇ ਟਾਈਮ ਹੋ ਗਿਆ 12:09 ਤੇ ਚਾਹ ਪੀ ਕੇ ਫਿਰ ਜਾਨਾ ਮੈਂ ਆਪਣੇ ਘਰੋਂ ਘਰੀ। ਇਹ ਬਾਈ ਨੂੰ ਉਤਾਰ ਦੇਣਾ ਆਪਣੇ ਰੂਮ 'ਚ ਤੇ ਗੱਡੀ ਨੂੰ ਜਾ ਕੇ ਲਾਵਾਂਗਾ ਆਪਣੇ ਘਰ। ਤੇ ਫਿਰ ਵੇਖਦੇ ਹਾਂ ਉੱਥੋਂ ਮੋਟਰਸਾਈਕਲ ਚੱਕਣਾ ਜਾਂ ਮੈਂ ਉੱਥੇ ਹੀ ਸੋ ਜਾਣਾ ਯਾਰ, ਬਿਸਤਰਾ ਮੰਜੀ ਪਈ ਵੀ ਏ। ਫਿਰ ਵੇਖਦੇ ਹਾਂ ਕੀ ਬਣਦਾ। ਆਹ ਵੇਖੋ ਮੈਂ ਬੋਤਲ, ਇਹ 35 ਰੁਪਏ ਦੀ ਬੋਤਲ ਹੈ। ਬੋਤਲ ਦਾ ਸਾਈਜ਼ ਦੇਖੋ, ਇਹ ਇੱਕ 20 ਵਾਲੀ ਪਈ ਮੇਰੇ ਕੋਲ ਇੱਥੇ, ਅੱਧੀ ਏ। ਇਹ 20 ਦੀ, ਉਹ 35 ਦੀ, ਫਰਕ ਦੇਖੋ ਕਿੰਨਾ ਹੈ। ਤੇ ਇਹਦੇ 'ਚ ਤੇ ਇਹਦੇ 'ਚ ਜ਼ਮੀਨ ਆਸਮਾਨ ਦਾ ਫਰਕ ਹੈ। ਮੈਂ ਸਾਂਭ ਹੀ ਲਈ, ਮੈਂ 35 ਰੁਪਏ ਦੀ ਇਹਨੂੰ ਫਰੇਮ 'ਚ ਜੜਾਵਾਂਗਾ ਘਰ ਜਾ ਕੇ ਕਿ ਮੈਂ 35 ਰੁਪਏ ਦਾ ਪਹਿਲੀ ਵਾਰ ਪਾਣੀ ਪੀਤਾ ਸੀ। ਚਾਹ ਤੇ ਆ ਗਈ, ਥੋੜੀ ਜਿਹੀ ਕਾਲੀ ਜਿਹੀ ਹੈ, ਪਰ ਪਤਾ ਨਹੀਂ ਕੀ ਚੱਕਰ ਏ। ਉਹ ਬਾਈ ਦੇ ਕੰਮ ਦੇਖੋ, ਮੈਨੂੰ ਚਾਹ ਫੜਾ ਕੇ ਆਪ ਉਹ ਬੈਠਾ, ਮੈਨੂੰ ਕੱਲੇ ਨੂੰ ਇੱਥੇ ਗੱਡੀ ਵਿੱਚ ਬਿਠਾ ਕੇ। ਬੰਦੇ ਵਾਲੀ ਗੱਲ ਥੋੜੀ ਨਾ ਹੈ। ਮੈਂ ਕੱਲਾ ਵਿਚਾਰਾ ਚਾਹ ਪੀ ਰਿਹਾ, ਆਪ ਉਹ ਉੱਥੇ ਅੰਕਲ ਨਾਲ ਗੱਲਾਂ ਲੱਗਿਆ ਮਾਰਨ ਕਿਵੇਂ।
ਸੋ ਬਾਕੀ ਮੈਂ ਸੋਚਿਆ ਸੀ ਕਿ ਮੈਂ ਵੀਡੀਓ ਬਣਾ ਲਾਂਗਾ ਪੰਜ ਸੱਤ ਉੱਥੇ, ਬਟ ਯਾਰ ਲਾਈਟਾਂ ਲੂਟਾਂ ਜਿਹੀਆਂ ਬੰਦ ਹੋ ਗਈਆਂ ਤੇ ਵੀਡੀਓ ਵੀ ਨਹੀਂ ਬਣੀ, ਨਾ ਫੋਟੋ ਖਿੱਚੀਆਂ, ਨਾ ਅੱਜ ਸਗੋਂ ਕੱਪੜੇ ਵੀ ਨਵੇਂ ਪਾਏ ਹੋਏ ਸੀ, ਨਾ ਕੋਈ ਵੀਡੀਓ ਬਣੀ, ਨਾ ਕੋਈ ਪੋਸਟ ਬਣੀ। ਹੁਣ ਮੈਂ ਜਾਵਾਂਗਾ ਸਿੱਧਾ ਘਰ ਆਪਣੇ ਤੇ ਤੁਹਾਨੂੰ ਮੈਂ ਮਿਲਾਂਗਾ ਇੱਕ ਹੋਰ ਨਵੇਂ ਵਲੋਗ ਦੇ ਵਿੱਚ। ਤੇ ਜੋ ਜੋ ਵੀ ਵੇਖ ਰਿਹਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਤੇ ਥਾਮੇ ਕਰ ਹੀ ਦਿੰਦੇ ਹੋ, ਕੋਈ ਚੱਕਰ ਨਹੀਂ, ਤੇ ਜਿਹੜੇ ਨਹੀਂ ਕਰਦੇ ਉਹ ਕਰ ਦਿਓ। ਤੇ ਬਾਕੀ ਮਿਲਾਂਗਾ ਮੈਂ ਤੁਹਾਨੂੰ ਇੱਕ ਹੋਰ ਨਵੇਂ ਵਲੋਗ ਦੇ ਵਿੱਚ। ਤੇ ਵਲੋਗ ਵਧੀਆ ਲੱਗਿਆ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਇੰਸਟਾਗ੍ਰਾਮ ਤੇ ਫੋਲੋ ਕਰ ਲਿਓ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਹੈ। Thank you.